ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਵਾਗਤ ਕਰਦਾ ਹਾਂ। Amritsar ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ, ਜਿੱਥੇ ਕਿ ਤੜਕਸਾਰ ਲੋਕਾਂ ਦੇ ਵਿੱਚ ਅਫਰੀ ਤਫਰੀ ਮਚ ਗਈ ਹੈ। ਦੱਸਿਆ ਜਾ ਰਿਹਾ ਕਿ ਬਟਾਲਾ ਰੋਡ ਤੇ ਪੈਂਦੇ ਇੱਕ ਇਲਾਕੇ ਦੇ ਵਿੱਚ ਸਵੇਰੇ ਜਿਹੜਾ ਕਿ ਇੱਕ ਫੈਕਟਰੀ ਦੇ ਵਿੱਚ ਬਲਾਸਟ ਹੋ ਜਾਂਦਾ ਹੈ ਤੇ ਉਸ ਦਾ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਆਸ-ਪਾਸ ਜਿਹੜੇ ਕਿ ਘਰ ਸੀਗੇ, ਉਹਨਾਂ ਦੇ ਦੀਵਾਰਾਂ ਦੇ ਵਿੱਚ ਜਿਹੜੇ ਕਿ ਤਾਕੀਆਂ ਲੱਗੀਆਂ ਹੋਈਆਂ ਸਨ, ਉਹਨਾਂ ਦੇ ਸ਼ੀਸ਼ੇ ਵੀ ਟੁੱਟ ਗਏ ਨੇ ਅਤੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ। ਦਵਾਈਆਂ ਦੀ ਇਹ ਫੈਕਟਰੀ ਦੱਸੀ ਜਾ ਰਹੀ ਹੈ, ਜਿੱਥੇ ਕਿ ਬਲਾਸਟ ਹੋਣ ਦੀ ਵਜ੍ਹਾ ਕਰਕੇ ਇਲਾਕੇ ਦੇ ਵਿੱਚ ਜਿਹੜਾ ਕਿ ਇਸ ਸਮੇਂ ਕਾਫੀ ਜ਼ਿਆਦਾ ਜਿਹੜੇ ਲੋਕ ਨੇ ਉਹ ਡਰੇ ਅਤੇ ਸਹਿਮੇ ਹੋਏ ਨੇ ਅਤੇ ਨਾਲ ਹੀ ਪੁਲਿਸ ਦੀਆਂ ਟੀਮਾਂ ਵੀ ਹੁਣ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਦੇ ਵਿੱਚ ਜੁ- ਜੁਟ ਚੁੱਕੀਆਂ ਨੇ। ਸੋ ਬਟਾਲਾ ਰੋਡ ਦੇ ਉੱਪਰ ਜਿਹੜਾ ਕਿ ਕੁੱਲੂ ਮਿਲ ਵਾਲੀ ਗਲੀ ਦੇ ਵਿੱਚ ਜਿਹੜੀ ਫੈਕਟਰੀ ਹੈ ਉਹ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਥੇ ਦਵਾਈਆਂ ਤਿਆਰ ਕੀਤੀਆਂ ਜਾਣ, ਪਰ ਅਚਾਨਕ ਜਿਹੜਾ ਕਿ ਹੈ ਤੜਕਸਾਰ ਉੱਥੇ ਫੈਕਟਰੀ ਦੇ ਵਿੱਚ ਧਮਾਕਾ ਹੋ ਜਾਂਦਾ, ਜਿਸ ਕਰਕੇ ਫੈਕਟਰੀ ਦੇ ਵਿੱਚੋਂ ਧੂੰਆਂ ਨਿਕਲਣ ਲੱਗਦਾ ਅਤੇ ਲੋਕ ਕਾਫੀ ਡਰੇ ਸਹਿਮੇ ਹੋਏ ਇੱਧਰ ਉੱਧਰ ਭੱਜਣ ਲੱਗਦੇ ਹਨ ਤੇ ਨਾਲ ਹੀ ਮੌਕੇ ਦੇ ਉੱਪਰ ਪੁਲਿਸ ਨੂੰ ਵੀ ਕਾਲ ਕਰਕੇ ਬੁਲਾਇਆ ਜਾਂਦਾ ਅਤੇ ਨਾਲ ਹੀ ਐਂਬੂਲੈਂਸ ਤੋਂ ਇਲਾਵਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਦੇ ਉੱਪਰ ਪਹੁੰਚੀਆਂ ਹੋਈਆਂ ਨੇ। ਸੋ ਇਸ ਹਾਦਸੇ ਦੇ ਵਿੱਚ ਤਿੰਨ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਸ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ ਅਤੇ ਨਾਲ ਹੀ ਦੋ ਵਿਅਕਤੀ ਜਿਹੜੇ ਕਿ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉਧਰ ਚਸ਼ਮਦੀਦਾ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਫੈਕਟਰੀ ਦੇ ਸਾਹਮਣੇ ਇੱਕ ਘਰ ਦੇ ਵਿੱਚ ਕੁਝ ਲੋਕ ਮੌਜੂਦ ਸਨ ਅਤੇ ਫੈਕਟਰੀ ਦੇ ਵਿੱਚੋਂ ਧਮਾਕੇ ਦੀ ਵਜ੍ਹਾ ਕਰਕੇ ਸ਼ੀਸ਼ੇ ਟੁੱਟ ਕੇ ਸਾਹਮਣੇ ਜਿਹੜਾ ਘਰ ਹੈ ਉਸ ਦੇ ਵਿੱਚ ਜਿਹੜੇ ਲੋਕ ਮੌਜੂਦ ਸਨ ਉਹਨਾਂ ਦੇ ਜਾ ਕੇ ਵੱਜੇ ਨੇ ਤੇ ਉਹਨਾਂ ਨੂੰ ਵੀ ਮਾਮੂਲੀ ਸੱਟਾਂ ਆਈਆਂ ਨੇ, ਪਰ ਗਨੀਮਤ ਇਹ ਰਹੀ ਹੈ ਕਿ ਇਸ ਦੌਰਾਨ ਜਿਹੜਾ ਜਾਨੀ ਨੁਕਸਾਨ ਤੋਂ ਬਚਾ ਰਿਹਾ। ਉਧਰ ਫੈਕਟਰੀ ਓਨਰ ਦੀ ਮੰਨੀਏ ਤਾਂ ਉਸ ਦਾ ਕਹਿਣਾ ਹੈ ਕਿ ਫੈਕਟਰੀ ਦੇ ਵਿੱਚ ਕਿਸੇ ਮਸ਼ੀਨ ਦੇ ਵਿੱਚ ਬਲਾਸਟ ਹੋਣ ਦੀ ਵਜ੍ਹਾ ਕਰਕੇ ਇਹ ਧਮਾਕਾ ਹੋਇਆ, ਜੋ ਕਿ ਇੰਨਾ ਜ਼ਬਰਦਸਤ ਸੀ ਕਿ ਪੂਰੀ ਇਮਾਰਤ ਨੂੰ ਜਿਹੜਾ ਕਿ ਨੁਕਸਾਨ ਪਹੁੰਚਿਆ ਤੇ ਹਰ ਪਾਸੇ ਧੂੰਆਂ ਹੀ ਧੂੰਆਂ ਹੋ ਗਿਆ ਤੇ ਕਾਫੀ ਜੱਦੋ-ਜਹਿਦ ਕਰਨੀ ਪਈ ਹੈ ਇੱਥੋਂ ਦੇ ਜਿਹੜੇ ਕਿ ਲੋਕਾਂ ਨੂੰ, ਜਿਹੜਾ ਕਿ ਸਾਹ ਲੈਣ ਦੇ ਵਿੱਚ ਵੀ ਕਾਫੀ ਦਿੱਕਤ ਆਈ ਹੈ ਤੇ ਹੁਣ ਪੁਲਿਸ ਪੂਰੇ ਮਾਮਲੇ ਦੀ ਵੱਖ-ਵੱਖ ਪਹਿਲੂਆਂ ਤੋਂ ਜਿਹੜੀ ਕਿ ਤਫਤੀਸ਼ ਜੁਟੀ ਤਫਤੀਸ਼ ਕਰ ਰਹੀ ਹੈ ਤਾਂ ਕਿ ਅਸਲ ਜਿਹੜੇ ਕਾਰਨ ਹੈਗੇ ਧਮਾਕੇ ਦੇ ਉਹ ਪਤਾ ਲੱਗ ਸਕਣ। ਸੋ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਜਿਹੜਾ ਕਿ ਇੱਥੇ ਫੈਕਟਰੀ ਦੇ ਵਿੱਚ ਨੁਕਸਾਨ ਹੋਇਆ ਅਤੇ ਫੈਕਟਰੀ ਦੇ ਵਿੱਚ ਮੌਜੂਦ ਸਾਰਾ ਸਮਾਨ ਜਿਹੜਾ ਕਿ ਉਹ ਸੜ ਕੇ ਸਵਾਹ ਹੋ ਚੁੱਕਿਆ ਅਤੇ ਨਾਲ ਹੀ ਪੁਲਿਸ ਹੁਣ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਉਧਰ ਫੈਕਟਰੀ ਮਾਲਕ ਦਾ ਕਹਿਣਾ ਹੈ ਕਿ ਉਸ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਇਸ ਧਮਾਕੇ ਦੀ ਵਜ੍ਹਾ ਕਰਕੇ ਅਤੇ ਨਾਲ ਹੀ ਲੋਕ ਜਿਹੜੇ ਹੈਗੇ ਨੇ ਉਹ ਵੀ ਕਾਫੀ ਡਰੇ ਅਤੇ ਸਹਿਮੇ ਹੋਏ ਨੇ। ਸੋ ਇਹ ਜਿਹੜੀ ਫੈਕਟਰੀ ਹੈ ਅੰਮ੍ਰਿਤਸਰ ਬਟਾਲਾ ਰੋਡ ਦੇ ਉੱਪਰ ਕੁੱਲੂ ਮਿਲ ਗਲੀ ਪੈਂਦੀ ਹੈ, ਜਿੱਥੇ ਕਿ ਇੱਥੇ ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਫੈਕਟਰੀ ਮੌਜੂਦ ਦੱਸੀ ਜਾ ਰਹੀ ਹੈ। ਹਾਲਾਂਕਿ ਜੇਕਰ ਆਪਾਂ ਮਾਪਦੰਡਾਂ ਦੀ ਗੱਲ ਕਰੀਏ ਤਾਂ ਜੋ ਰੂਲ ਹੈਗੇ ਨੇ ਉਹਨਾਂ ਦੇ ਮੁਤਾਬਕ ਕਿਸੇ ਵੀ ਫੈਕਟਰੀ ਦੇ ਵਿੱਚ ਫਾਇਰ ਸੇਫਟੀ ਨੂੰ ਲੈ ਕੇ ਇੰਤਜ਼ਾਮ ਕਰਨਾ ਜਿਹੜਾ ਕਿ ਉਹ ਲਾਜ਼ਮੀ ਕੀਤਾ ਗਿਆ। ਸੋ ਮੌਕੇ ਤੇ ਸਾਡੇ ਜਿਹੜੇ ਕਿ ਰਿਪੋਰਟਰ ਹੈਗੇ ਨੇ ਹਿਮਾਂਸ਼ੂ ਸ਼ਰਮਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕੀ ਵਜ੍ਹਾ ਰਹੀ ਹੈ। ਹਿਮਾਂਸ਼ੂ, ਕੀ ਕਾਰਨ ਦੱਸਿਆ ਜਾ ਜਿਹੜਾ ਕਿ ਫੈਕਟਰੀ ਵਿੱਚ ਬਲਾਸਟ ਹੋਇਆ?
ਜੀ ਬਿਲਕੁਲ, ਦੱਸਿਆ ਜਾ ਰਿਹਾ ਕਿ ਇਹ ਜਿਹੜੀ ਦਵਾਈਆਂ ਦੀ ਫੈਕਟਰੀ ਸੀ, ਇਹ ਉਸ ਵਿੱਚ ਕੋਈ ਉਹਨਾਂ ਦਵਾਈਆਂ ਸੁਕਾਉਣ ਵਾਲੀ, ਕੋਈ ਪਾਊਡਰ ਸੁਕਾਉਣ ਵਾਲੀ ਚੀਜ਼ ਬਣਾਈ ਹੋਈ ਸੀ, ਜਿਸ ਦੇ ਚੱਲਦੇ ਇੱਕਦਮ ਬਲਾਸਟ ਹੋਇਆ ਤੇ ਬਲਾਸਟ ਨਾਲ ਜ਼ੋਰਦਾਰ ਧਮਾਕਾ ਹੋਇਆ। ਜਿਹੜੇ ਆਲੇ ਦੁਆਲੇ ਦੇ ਲੋਕ ਇੱਕਦਮ ਡਰ ਕੇ ਸਹਿਮ ਗਏ, ਜਿਸ ਦੇ ਨਾਲ ਘਰਾਂ ਦੇ ਲੋਕਾਂ ਦੇ ਸ਼ੀਸ਼ੇ ਤੱਕ ਟੁੱਟ ਗਏ ਤੇ ਲੋਕ ਘਰਾਂ ਤੋਂ ਬਾਹਰ ਭੱਜ ਆਏ। ਬਾਅਦ ਦੇ ਵਿੱਚ ਪਤਾ ਲੱਗਾ ਕਿ ਜਿਹੜੀ ਦਵਾਈਆਂ ਵਾਲੀ ਫੈਕਟਰੀ ਸੀ ਉਸ ਦੇ ਵਿੱਚ ਕੋਈ ਪਾਊਡਰ ਹੈ ਜਿਸ ਨੂੰ ਸੁਕਾਇਆ ਜਾਂਦਾ, ਉਹ ਜਿਹੜਾ ਕੰਪਰੈਸ਼ਰ ਸੀ ਉਹ ਜ਼ਿਆਦਾ ਗਰਮ ਹੋਣ ਕਰਕੇ ਫਟ ਗਿਆ ਸੀ। ਉਸ ਦੇ ਕਾਰਨ ਜਿਹੜਾ ਇਹ ਬਲਾਸਟ ਹੋਇਆ, ਜਿਹਦੇ ਕਾਰਨ ਕੁਝ ਲੋਕਾਂ ਨੂੰ ਜਿਹੜੇ ਮਾਮੂਲੀ ਸੱਟਾਂ ਵੀ ਲੱਗੀਆਂ, ਜਿਨ੍ਹਾਂ ਨੂੰ ਬਾਅਦ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਹਿਮਾਂਸ਼ੂ, ਕਿੰਨੇ ਵਜੇ ਦਾ ਇਹ ਘਟਨਾਕ੍ਰਮ ਦੱਸਿਆ ਜਾ ਰਿਹਾ ਹੈ?
ਇਹ ਤਕਰੀਬਨ ਸ਼ਾਮ ਛੇ ਸਾਢੇ ਛੇ ਵਜੇ ਦੀ ਘਟਨਾ, ਜਦੋਂ ਇਹ ਬਲਾਸਟ ਹੋਇਆ ਸੀ। ਉਸ ਵੇਲੇ ਲੋਕ ਆਪਣੇ ਘਰਾਂ ਵਿੱਚ ਬੈਠੇ ਹੋਏ ਸੀ। ਜਦੋਂ ਬਲਾਸਟ ਹੋਇਆ, ਇੱਕਦਮ ਅਚਾਨਕ ਧਮਾਕੇ ਦੇ ਕਾਰਨ ਲੋਕ ਡਰ ਦੇ ਮਾਰੇ ਘਰੋਂ ਬਾਹਰ ਆ ਗਏ।
ਹੂੰ
ਲੋਕਾਂ ਦੇ ਘਰਾਂ ਦੇ ਜਿਹੜੀਆਂ ਦੀਵਾਰਾਂ ਸੀ ਉਹ ਵੀ ਉਹਨਾਂ ਨੂੰ ਕਾਫੀ ਤਰੇੜਾਂ ਤਰੂੜਾਂ ਆਈਆਂ, ਜਿਸ ਦੇ ਚੱਲਦੇ, ਕਿਉਂਕਿ ਕੰਪਰੈਸ਼ਰ ਕਾਫੀ ਵੱਡਾ ਸੀ ਜਿਹੜਾ ਦਵਾਈਆਂ ਦੇ ਪਾਊਡਰ ਬਣਾਉਂਦੇ ਨੇ, ਉਸ ਤੋਂ ਸੁਕਾਉਂਦੇ ਨੇ। ਉਹ ਕੰਪਰੈਸ਼ਰ ਫਟਣ ਦੇ ਕਾਰਨ, ਗਰਮ ਹੋਣ ਦੇ ਕਾਰਨ ਉਹ ਫਟ ਗਿਆ ਤੇ ਜਿਹਦੇ ਕਾਰਨ ਇਹ ਬਲਾਸਟ ਹੋਇਆ।
ਜੀ। ਸੋ ਕੋਈ ਜਾਣਕਾਰੀ ਮਿਲ ਪਾਈ ਹੈ ਜਦੋਂ ਇਹ ਬਲਾਸਟ ਹੁੰਦਾ ਉਸ ਸਮੇਂ ਕਿੰਨੇ ਕੁ ਜਿਹੜੇ ਵਰਕਰ ਨੇ ਉਹ ਫੈਕਟਰੀ ਵਿੱਚ ਮੌਜੂਦ ਸਨ?
ਦੱਸਿਆ ਤਾਂ ਕਾਫੀ ਜਾ ਰਿਹਾ, ਪਰ ਫਿਲਹਾਲ ਫੈਕਟਰੀ ਦੇ ਅੰਦਰ ਕਿਸੇ ਨੂੰ ਨਹੀਂ ਜਾਣ ਦਿੱਤਾ ਗਿਆ, ਨਾ ਹੀ ਪੁਲਿਸ ਅਧਿਕਾਰੀਆਂ ਵੱਲੋਂ ਕਿਸੇ ਨੂੰ ਅੱਗੇ ਜਾਣ ਦਿੱਤਾ ਗਿਆ, ਕਿਉਂਕਿ ਫਾਇਰ ਬ੍ਰਿਗੇਡ ਦਾ ਕੰਮ ਚੱਲ ਰਿਹਾ ਸੀ ਕਿ ਉਹਨਾਂ ਨੇ ਸਾਰਿਆਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ ਗਿਆ। ਪਰ ਦੱਸਿਆ ਜਾ ਰਿਹਾ ਕਿ ਕੁਝ ਮੁਲਾਜ਼ਮ ਜਿਹੜੇ ਅੰਦਰ ਕੰਮ ਕਰਦੇ ਪਏ ਸੀ, ਜਿਸ ਵਿੱਚ ਔਰਤਾਂ ਵੀ ਸ਼ਾਮਲ, ਉਹ ਜ਼ਖਮੀ ਹੋ ਗਈਆਂ ਸੀ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ।
ਹੂੰ ਸੋ ਕਿੰਨੇ ਕੁ ਘਰਾਂ ਨੂੰ ਜਿਹੜਾ ਕਿ ਨੁਕਸਾਨ ਪਹੁੰਚਿਆ, ਜਿਹੜੇ ਕਿ ਫੈਕਟਰੀ ਰਿਹਾਇਸ਼ੀ ਇਲਾਕੇ ਦੇ ਵਿੱਚ, ਜ਼ਾਹਰ ਜੀ ਗੱਲ ਹੈ ਕਿ ਜੇਕਰ ਘਰਾਂ ਨੂੰ ਨੁਕਸਾਨ ਪਹੁੰਚਿਆ, ਰਿਹਾਇਸ਼ੀ ਇਲਾਕੇ ਦੇ ਵਿੱਚ ਫੈਕਟਰੀ ਜਿਹੜੀ ਉਹ ਸਥਿਤ ਹੋਵੇਗੀ, ਕਿ ਇਸ ਨੂੰ ਲੈ ਕੇ ਹੁਣ ਵਿਭਾਗ ਦੇ ਵੱਲੋਂ ਕੁਝ ਜਿਹੜੀ ਕਿ ਗੱਲ ਆਖੀ ਗਈ ਹੈ ਕਿ ਪੂਰੇ ਜਿਹੜੇ ਕਿ ਡਾਕੂਮੈਂਟ ਉਹ ਪੂਰੇ ਹੈਗੇ ਨੇ, ਕਿ ਮਨਜ਼ੂਰੀ ਦੇ ਤਹਿਤ ਜਿਹੜੀ ਫੈਕਟਰੀ ਚਲਾਈ ਜਾ ਰਹੀ ਸੀ?
ਜੀ ਬਿਲਕੁਲ, ਸਿਵਲ ਸਰਜਨ ਵੱਲੋਂ ਵੀ ਇਸ ਦੀ ਜਿਹੜੀ ਜਾਂਚ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ, ਕਿਉਂਕਿ ਜਿਹੜੇ ਘਰਾਂ ਦੇ ਵਿੱਚ ਜਿਹੜੀਆਂ ਫੈਕਟਰੀਆਂ ਨਹੀਂ ਲੱਗ ਸਕਦੀਆਂ, ਪਰ ਫੈਕਟਰੀ ਪਹਿਲਾਂ ਲੱਗੀ ਹੋਈ ਸੀ। ਇਸ ਤੋਂ ਬਾਅਦ ਇੱਥੇ ਇਲਾਕੇ ਵਿੱਚ ਕਲੋਨੀਆਂ ਕੱਟੀਆਂ ਗਈਆਂ ਤੇ ਉਸ ਤੋਂ ਬਾਅਦ ਜਿਹੜੇ ਘਰ ਬਣਾ ਦਿੱਤੇ ਗਏ ਨੇ, ਜਿਸ ਦੇ ਚੱਲਦੇ ਇਹ ਜੇ ਲੋਕ ਸਮੇਂ ਸਿਰ ਬਾਹਰ ਆ ਗਏ, ਕੱਲ੍ਹ ਕੋਈ ਵੱਡਾ ਧਮਾਕਾ ਹੋ ਸਕਦਾ, ਜਿਹਦੇ ਚੱਲਦੇ ਜਿਹੜਾ ਮੈਡੀਕਲ ਸਿਵਲ ਸਰਜਨ ਵਿਭਾਗ ਵੱਲੋਂ ਜਾਂਚ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਹਨ।
ਹੂੰ ਸੋ ਕੁਝ ਲੋਕ ਜਿਹੜੇ ਚਸ਼ਮਦੀਦ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕੀ ਕਹਿਣਾ ਕਿ ਕਿਵੇਂ ਇਹ ਧਮਾਕਾ ਹੁੰਦਾ ਤੇ ਕਿਵੇਂ ਪਤਾ ਲੱਗਦਾ ਹੈ?
ਜੀ ਬਿਲਕੁਲ, ਉਹਨਾਂ ਦਾ ਕਹਿਣਾ ਕਿ ਅਸੀਂ ਆਪਣੇ ਘਰ ਦੇ ਅੰਦਰ ਬੈਠੇ ਹੋਏ ਸਨ, ਜਦੋਂ ਕੰਪਰੈਸਰ ਫਟਿਆ, ਇੱਕਦਮ ਜਿਹੜਾ ਧਮਾਕਾ ਹੋਇਆ ਤੇ ਸਾਡੇ ਘਰਾਂ ਦੇ ਜਿਹੜੇ ਸ਼ੀਸ਼ੇ ਸੀ ਉਹ ਫਟ ਟੁੱਟ ਗਏ, ਜਿਸ ਨਾਲ ਅਸੀਂ ਘਰੋਂ ਬਾਹਰ ਭੱਜੇ ਕਿ ਕੋਈ ਬੰਬ ਬਲਾਸਟ ਨਾ ਹੋ ਗਿਆ ਹੋਵੇ।
ਹੂੰ
ਜਦੋਂ ਅਸੀਂ ਬਾਹਰ ਆਏ ਤੇ ਕਾਫੀ ਦੁਨੀਆ ਇਕੱਠੀ ਹੋਈ ਪਈ ਸੀ ਤੇ ਪਤਾ ਲੱਗਾ ਕਿ ਜਿਹੜੇ ਅੰਦਰ ਫੈਕਟਰੀ ਅੰਦਰ ਜਿਹੜੇ ਪਾਊਡਰ ਸੁਕਾਉਣ ਵਾਲੀ ਮਸ਼ੀਨ ਸੀ, ਇਹ ਉਸ ਦਾ ਧਮਾਕਾ। ਕਾਫੀ ਦੇਰ ਬਾਅਦ ਜਿਹੜਾ ਪਤਾ ਲੱਗਾ ਕਿ ਉਹ ਜਿਹੜੀ ਕੰਪਰੈਸਰ ਫਟਿਆ ਤੇ ਜਿਸ ਦੇ ਨਾਲ ਇਹ ਵੱਡਾ ਧਮਾਕਾ ਹੋਇਆ। ਇਸ ਦੇ ਨਾਲ ਕਾਫੀ ਜਿਹੜੀਆਂ ਦੀਵਾਰਾਂ ਸੀ ਫੈਕਟਰੀ ਦੇ ਤੇ ਅੰਦਰ ਕਾਫੀ ਨੁਕਸਾਨ ਹੋਇਆ ਹੋਇਆ। ਲੋਕਾਂ ਦੇ ਆਲੇ ਦੁਆਲੇ ਦੇ ਘਰਾਂ ਦੀ ਜਿਹੜੀ ਦੀਵਾਰ ਸੀ ਉਸ ਨਾਲ ਵਿੱਚ ਕਾਫੀ ਤਰੇੜਾਂ ਆ ਗਈਆਂ।
ਹੂੰ ਸੋ ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ ਤੇ ਹੁਣ ਸਥਿਤੀ ਕੀ ਹੈਗੀ ਹੈ?
ਬਿਲਕੁਲ ਜੀ, ਫਾਇਰ ਬ੍ਰਿਗੇਡ ਦੀਆਂ ਚਾਰ ਤੋਂ ਪੰਜ ਗੱਡੀਆਂ ਜਿਹੜੀਆਂ ਮੌਕੇ ਤੇ ਪੁੱਜੀਆਂ, ਜਿਨ੍ਹਾਂ ਵੱਲੋਂ ਅੱਗ ਤੇ ਕਾਬੂ ਕਰ ਲਿਆ ਗਿਆ ਹੈ ਤੇ ਹੁਣ ਜਿਹੜੀ ਸਥਿਤੀ ਕੰਟਰੋਲ ਦੇ ਵਿੱਚ ਹੈ ਪੂਰੀ।
ਜੀ, ਸੋ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਸਿਵਲ ਸਰਜਨ ਦੇ ਵੱਲੋਂ ਜਿਹੜੇ ਕਿ ਹੁਣ ਇਨਵੈਸਟੀਗੇਸ਼ਨ ਦੀ ਜਿਹੜੀ ਆ ਉਹ ਆਦੇਸ਼ ਹੈਗੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ ਤੇ ਨਾਲ ਹੀ ਇਹ ਵੀ ਪਤਾ ਲਗਾਇਆ ਜਾ ਰਿਹਾ ਕਿ ਇਹ ਜਿਹੜੀ ਫੈਕਟਰੀ ਰਿਹਾਇਸ਼ੀ ਇਲਾਕੇ ਦੇ ਵਿੱਚ ਆ ਰਹੀ ਸੀ, ਕਿ ਵਾਕਈ ਇਹ ਇਸ ਦੀ ਮਨਜ਼ੂਰੀ ਹੈਗੀ ਹੈ, ਕਿਉਂਕਿ ਜੇਕਰ ਆਪਾਂ ਕਾਨੂੰਨ ਦੇ ਮੁਤਾਬਕ ਦੇਖੀਏ ਤਾਂ ਰਿਹਾਇਸ਼ੀ ਇਲਾਕੇ ਦੇ ਵਿੱਚ ਫੈਕਟਰੀਆਂ ਦੀ ਜਿਹੜੀ ਆ ਉਹ ਅ, ਲਗਾਉਣਾ ਗੈਰ ਕਾਨੂੰਨੀ ਆ ਤੇ ਅਜਿਹੇ ਦੇ ਵਿੱਚ ਕੀ ਜਿਹੜਾ ਕਿ ਫੈਕਟਰੀ ਓਨਰ ਦੇ ਵੱਲੋਂ ਪੂਰੀ ਜਿਹੜੀ ਕੀ ਆ ਉਹ ਮਨਜ਼ੂਰੀਆਂ ਲਈਆਂ ਗਈਆਂ ਸਨ, ਕੀ ਸੇਫਟੀ ਨੂੰ ਲੈ ਕੇ ਕੀ ਇੰਤਜ਼ਾਮ ਸਨ ਤੇ ਕਿੰਨੇ ਵਰਕਰ ਜਿਹੜੇ ਕਿ ਫੈਕਟਰੀ ਵਿੱਚ ਮੌਜੂਦ ਸਨ, ਕਿਹੜੀ ਮਸ਼ੀਨ ਦੇ ਵਿੱਚ ਧਮਾਕਾ ਹੋਇਆ। ਫਿਲਹਾਲ ਇਸ ਸੰਬੰਧੀ ਜਿਹੜੀ ਕਿ ਪੁਲਿਸ ਹੁਣ ਤਫਤੀਸ਼ ਦੇ ਵਿੱਚ ਜੁਟੀ ਹੋਈ ਹੈ। ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਉੱਪਰ ਇਹ ਜਿਹੜੀ ਫੈਕਟਰੀ ਦੱਸੀ ਜਾ ਰਹੀ ਹੈ, ਜਿੱਥੇ ਕਿ ਤੜਕਸਾਰ ਧਮਾਕਾ ਹੋਣ ਦੀ ਵਜ੍ਹਾ ਕਰਕੇ ਪੂਰੇ ਇਲਾਕੇ ਦੇ ਵਿੱਚ ਅਫਰਾ ਤਫਰੀ ਮਚ ਜਾਂਦੀ ਹੈ ਅਤੇ ਨਾਲ ਹੀ ਆਸ-ਪਾਸ ਜਿਹੜੇ ਘਰਾਂ ਦੇ ਸ਼ੀਸ਼ੇ ਵੀ ਟੁੱਟ ਗਏ ਨੇ ਅਤੇ ਲੋਕ ਕਾਫੀ ਡਰੇ ਅਤੇ ਸਹਿਮੇ ਹੋਏ ਨੇ। ਤੇ ਹੁਣ ਪੁਲਿਸ ਦਾ ਕਹਿਣਾ ਹੈ ਕਿ ਫੈਕਟਰੀ ਮਾਲਕ ਦੇ ਬਿਆਨਾਂ ਦੇ ਉੱਪਰ ਜਿਹੜੀ ਕਿ ਵੱਖ-ਵੱਖ ਅ, ਪਹਿਲੂਆਂ ਤੋਂ ਤਫਤੀਸ਼ ਕੀਤੀ ਜਾ ਰਹੀ ਹੈ ਤਾਂ ਕਿ ਅਸਲ ਜਿਹੜਾ ਧਮਾਕੇ ਦਾ ਕਾਰਨ ਹੈ ਉਸ ਦਾ ਪਤਾ ਲੱਗ ਸਕੇ।